ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ ਯਾਰ। ਜਿਹੜੀ ਵੀਡੀਓ ਦੀ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਲੱਗਿਆ, ਲਗਭਗ ਉਹ ਵੀਡੀਓ ਸਾਰੇ ਪੰਜਾਬ ਨੇ ਦੇਖੀ ਹੋਊਗੀ, ਜਿਹੜੀ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਆਪਦੀ ਮੋਟਰ ਤੇ ਆ ਕੇ ਦਵਾਈ ਪੀ ਲੈਂਦਾ ਤੇ ਆਤਮ ਹੱਤਿਆ ਕਰ ਲੈਂਦਾ। ਸੱਚੀ ਉਹ ਵੀਡੀਓ ਦੇਖ ਕੇ ਬਈ ਸਾਰੀ ਰਾਤ ਨੀਂਦ ਨਹੀਂ ਆਈ, ਇੰਨਾ ਕੁ ਮਨ ਦੁਖੀ ਹੋਇਆ ਵੀ ਗੱਲਾਂ ਹੀ ਛੱਡ ਦਿਓ। ਮਨ ਦੁਖੀ ਕਿਉਂ ਹੋਇਆ? ਕਿ ਜਿਹੜਾ ਲਾਹਣਤੀ ਬੰਦਾ ਆਪਦੀ ਘਰ ਦੀ ਕੰਧ ਦੇ ਉੱਪਰ ਚੜ੍ਹ ਕੇ ਆਪਦੇ ਮੋਬਾਈਲ ਨਾਲ ਉਸ ਬਜ਼ੁਰਗ ਦੀ ਵੀਡੀਓ ਬਣਾ ਰਿਹਾ ਸੀ ਨਾ ਬਈ, ਉਹਦੇ ਬਾਰੇ ਸੋਚ ਕੇ ਸਾਰੀ ਰਾਤ ਨੀਂਦ ਨਹੀਂ ਆਈ ਕਿ ਉਹ ਕਿੱਡਾ ਲਾਹਣਤੀ ਬੰਦਾ ਹੋਊਗਾ, ਕਿੱਡਾ ਉਹ ਮਰੀ ਜ਼ਮੀਰ ਵਾਲਾ ਬੰਦਾ ਹੋਊਗਾ, ਜਿਹੜਾ ਆਪਦੀ ਘਰ ਦੀ ਕੰਧ ਦੇ ਉੱਪਰ ਚੜ੍ਹ ਕੇ ਤੇ ਕੈਮਰੇ ਦਾ ਫੋਕਸ ਕਰਕੇ ਉਸ ਬਜ਼ੁਰਗ ਦੀ ਵੀਡੀਓ ਬਣਾਉਂਦਾ ਰਿਹਾ। ਤੇ ਉਹ ਬਜ਼ੁਰਗ ਪਹਿਲਾਂ ਦਾਤਰੀ ਨਾਲ ਦਵਾਈ ਵਾਲੀ ਸੀਸੀ ਵੱਢਦਾ, ਢੱਕਣ ਖੋਲ੍ਹਦਾ, ਫਿਰ ਉਹ ਦਵਾਈ ਪੀ ਲੈਂਦਾ, ਫਿਰ ਉਹ ਚਵੱਚੇ 'ਚੋਂ ਪਾਣੀ ਦਾ ਬੁੱਕ ਪੀਂਦਾ। ਉਹ ਬੰਦੇ ਨੇ ਕੈਮਰਾ ਨਹੀਂ ਆਪਦਾ ਬੰਦ ਕੀਤਾ। ਘੱਟੋ ਘੱਟ ਢਾਈ ਤਿੰਨ ਮਿੰਟ ਦੀ ਉਹ ਵੀਡੀਓ ਹੋਊਗੀ। ਬਜ਼ੁਰਗ ਮੋਟਰ ਤੋਂ ਦਵਾਈ ਪੀ ਕੇ ਆਪਦੇ ਘਰ ਵੱਲ ਨੂੰ ਤੁਰ ਪੈਂਦਾ, ਫਿਰ ਉਹ ਬੰਦਾ ਕੰਧ ਦੇ ਉੱਪਰੋਂ ਭੱਜ ਕੇ ਆਉਂਦਾ ਮੋਬਾਈਲ ਲੈ ਕੇ, ਕੈਮਰਾ ਉਹ ਫਿਰ ਵੀ ਨਹੀਂ ਬੰਦ ਕਰਦਾ, ਫਿਰ ਆਪਦੇ ਗੇਟ ਦੇ ਵਿੱਚ ਖੜ ਕੇ ਉਸ ਬਜ਼ੁਰਗ ਦੀ ਵੀਡੀਓ ਬਣਾਉਂਦਾ ਰਹਿੰਦਾ। ਬਜ਼ੁਰਗ ਵਿਚਾਰਾ ਡਿੱਗ ਪੈਂਦਾ, ਇੱਕ ਬੁੱਢੀ ਮਾਤਾ ਕੋਲੇ ਆਉਂਦੀ ਆ, ਉਹ ਵਿਚਾਰੀ ਧਾਹਾਂ ਮਾਰਨ ਲੱਗ ਜਾਂਦੀ ਹੈ, ਪਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਜੀ ਗਾਂਹ ਨਹੀਂ ਜਾਂਦਾ, ਨਾ ਹੀ ਉਸ ਮਾਂ ਦੇ ਪੁੱਤ ਨੇ ਕੈਮਰਾ ਬੰਦ ਕੀਤਾ। ਬਾਈ ਇਸ ਤੋਂ ਵੱਧ ਕੇ ਦੱਸੋ ਵੀ ਮਰੀ ਜ਼ਮੀਰ ਵਾਲਾ ਬੰਦਾ ਕਿਹੜਾ ਹੋਊਗਾ, ਇਸ ਤੋਂ ਵੱਧ ਕੇ ਲਾਹਣਤੀ ਬੰਦਾ ਕਿਹੜਾ ਹੋਊਗਾ? ਕੀ ਥੁੜਿਆ ਸੀ ਇਹੋ ਜਿਹੇ ਬੰਦੇ ਦੇ ਜੰਮਣ ਖੁਣੋਂ ਬਈ? ਬਾਈ ਬੇਸ਼ੱਕ ਤੇਰੀ ਲੱਖ ਉਹਨਾਂ ਨਾਲ ਕੋਈ ਦੁਸ਼ਮਣੀ ਹੋਊਗੀ, ਤੁਹਾਡਾ ਲੱਖ ਉਹਨਾਂ ਨਾਲ ਨਹੀਂ ਬੋਲਚਾਲ ਸੀ, ਕੋਈ ਗੱਲ ਨਹੀਂ ਸੀ, ਪਰ ਬਾਈ ਜੇ ਤੂੰ ਭੱਜ ਕੇ ਜਾ ਕੇ ਉਸ ਬਜ਼ੁਰਗ ਨੂੰ ਦਵਾਈ ਪੀਣ ਤੋਂ ਰੋਕ ਲੈਂਦਾ, ਬੇਸ਼ੱਕ ਉਹ ਬਜ਼ੁਰਗ ਤੈਨੂੰ ਦੋ ਗਾਲਾਂ ਕੱਢ ਲੈਂਦਾ, ਚਾਰ ਗਾਲਾਂ ਕੱਢ ਲੈਂਦਾ, ਪਰ ਜੇ ਤੂੰ ਦੋ ਮਿੰਟ ਵੀ ਉਹਨੂੰ ਦਵਾਈ ਪੀਣ ਤੋਂ ਰੋਕ ਲੈਂਦਾ ਤਾਂ ਉਹਦੀ ਜਾਨ ਬਚ ਸਕਦੀ ਸੀਗੀ। ਪਰ ਤੂੰ ਕਿੱਡਾ ਫੁੱਦੂ ਕੰਮ ਕੀਤਾ ਕਿ ਤੂੰ ਮੋਬਾਈਲ ਨਾਲ ਉਸ ਬੰਦੇ ਦੀ ਵੀਡੀਓ ਬਣਾਉਂਦਾ ਰਿਹਾ, ਪਰ ਤੂੰ ਗਾਂਹ ਹੋ ਕੇ ਉਸ ਬਜ਼ੁਰਗ ਨੂੰ ਰੋਕਿਆ ਨਹੀਂਗਾ। ਬਾਈ ਤੁਹਾਡਾ ਨਹੀਂ ਬੋਲਚਾਲ ਸੀ, ਕੋਈ ਗੱਲ ਨਹੀਂ ਸੀ, ਤੂੰ ਜਾ ਕੇ ਭੱਜ ਕੇ ਉਸ ਬਜ਼ੁਰਗ ਕੋਲੋਂ ਦਵਾਈ ਦੀ ਸੀਸੀ ਖੋਲ ਕੇ ਦਵਾਈ ਡੋਲ ਦਿੰਦਾ, ਤੇਰਾ ਕੀ ਕਰ ਲੈਂਦਾ ਬਾਈ ਉਹ? ਦੋ ਗਾਲਾਂ ਕੱਢ ਲੈਂਦਾ, ਚਾਰ ਗਾਲਾਂ ਕੱਢ ਲੈਂਦਾ। ਜਦੋਂ ਉਸ ਬੰਦੇ ਦਾ ਗੁੱਸਾ ਠੰਡਾ ਹੁੰਦਾ ਤਾਂ ਉਹ ਬੰਦਾ ਚੱਲ ਕੇ ਤੇਰੇ ਘਰੇ ਮਾਫੀ ਮੰਗਣ ਆਉਂਦਾ, ਬਈ ਮੇਥੋਂ ਗਲਤੀ ਹੋ ਗਈ, ਮੈਂ ਤੈਨੂੰ ਗਾਲਾਂ ਕੱਢ ਬੈਠਾ। ਜਾਂ ਤੂੰ ਜਾ ਕੇ ਦਵਾਈ ਦੀ ਸੀਸੀ ਖੋਹ ਕੇ ਸੁੱਟ ਦਿੰਦਾ, ਤੂੰ ਉਹਨਾਂ ਦੇ ਘਰਦਿਆਂ ਨੂੰ ਫੋਨ ਕਰਦਾ ਵੀ ਤੁਹਾਡਾ ਬਜ਼ੁਰਗ ਦਵਾਈ ਪੀਣ ਲੱਗਾ, ਬਈ ਇਹਨੂੰ ਰੋਕ ਲਓ ਆ ਕੇ। ਪਰ ਉਹ ਲਾਹਣਤੀ ਬੰਦਾ ਆਪਦੇ ਘਰ ਦੀ ਕੰਧ ਤੋਂ ਸਿਰਫ ਵੀਡੀਓ ਬਣਾਈ ਗਿਆ। ਤੇ ਬਾਈ ਹੁਣ ਉਹਨੂੰ ਸਾਰੇ ਪਿੰਡ ਦੇ ਵਿੱਚੋਂ ਕਿੱਡੀਆਂ ਲਾਹਣਤਾਂ ਪੈਂਦੀਆਂ ਹੋਣਗੀਆਂ। ਹੁਣ ਉਹ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਹੋਣਾ ਪਿੰਡ ਦੇ ਵਿੱਚ। ਲਾਹਣਤਾਂ ਉਸ ਬੰਦੇ ਨੂੰ ਸਾਰੇ ਪੰਜਾਬ ਦੇ ਵਿੱਚੋਂ ਹੀ ਪੈ ਰਹੀਆਂ ਹਨ। ਦੇਖ ਲਓ ਬਈ ਕਿੱਡਾ ਕਲਯੁੱਗ ਆ ਗਿਆ ਹਨਾ, ਕਿ ਸਾਹਮਣੇ ਬੰਦਾ ਆਤਮ ਹੱਤਿਆ ਕਰਦਾ ਪਿਆ ਆ, ਸਾਹਮਣੇ ਬੰਦਾ ਦਵਾਈ ਪੀਂਦਾ ਪਿਆ ਆ, ਤੇ ਬੰਦਾ ਆਪਦਾ ਕੈਮਰਾ ਚਲਾ ਕੇ ਆਰਾਮ ਨਾਲ ਦੇਖ ਰਿਹਾ ਵੀ ਹਾਂ ਵੀ ਹੁਣ ਇਹ ਕੀ ਕਰੂਗਾ, ਹੁਣ ਇਹ ਕੀ ਕਰੂਗਾ। ਬਾਈ ਅੱਜ ਤਾਂ ਤੂੰ ਉਹਦੀ ਵੀਡੀਓ ਬਣਾ ਲਈ, ਚਲੋ ਉਹ ਵਿਚਾਰਾ ਮਰਨ ਵਾਲਾ ਮਰ ਗਿਆ ਹੋਊਗਾ। ਇਹ ਸੋਚ ਕੇ ਦੇਖੀ ਜੇ ਕੱਲ ਨੂੰ ਉਸ ਦੀ ਥਾਂ ਤੇ ਤੇਰਾ ਪਿਓ ਜੇ ਇਸ ਤਰ੍ਹਾਂ ਦਵਾਈ ਪੀਵੇ, ਜਾਂ ਤੇਰਾ ਪੁੱਤ ਜਾਂ ਤੇਰੀ ਮਾਂ ਜਾਂ ਭੈਣ ਕੋਈ ਵੀ ਦਵਾਈ ਪੀਂਦਾ ਹੋਵੇ ਤੇ ਕੋਈ ਬੰਦਾ ਵੀਡੀਓ ਬਣਾਉਂਦਾ ਹੋਵੇ, ਤੈਨੂੰ ਨਾ ਰੋਕੇ, ਤੇ ਦੱਸ ਤੇਰੇ ਦਿਲ ਤੇ ਫਿਰ ਕੀ ਬੀਤੂਗੀ ਬਈ? ਫਿਰ ਬਈ ਤੁਹਾਡਾ ਕਾਲਜਾ ਪਾਟੂਗਾ, ਫਿਰ ਨੀਂਦ ਨਹੀਂ ਆਉਣੀ ਕਈ ਸਾਲ ਕਿ ਸਾਡੇ ਘਰ ਦਾ ਜੀ ਕੋਈ ਦਵਾਈ ਪੀ ਰਿਹਾ ਸੀ, ਆਤਮ ਹੱਤਿਆ ਕਰ ਰਿਹਾ ਸੀ ਤੇ ਫਲਾਣਾ ਬੰਦਾ ਵੀਡੀਓ ਬਣਾ ਰਿਹਾ ਸੀ, ਉਹਨੂੰ ਰੋਕਿਆ ਤੱਕ ਨਹੀਂਗਾ। ਬਾਈ ਐਡੀ ਲੋਕਾਂ ਦੀ ਜ਼ਮੀਰ ਮਰ ਗਈ ਯਾਰ, ਗੱਲਾਂ ਹੀ ਛੱਡ ਦਿਓ ਬਾਈ ਯਾਰ। ਬਾਈ ਐਡੀ ਜ਼ਮੀਰ ਆਪਦੀ ਨਾ ਮਾਰੋ, ਕੱਲ ਨੂੰ ਉਹ ਦਿਨ ਆਪਣੇ ਤੇ ਵੀ ਆ ਸਕਦਾ।
ਕਿਉਂਕਿ ਅੱਜ ਕੱਲ੍ਹ ਘਰ ਘਰ ਦੇ ਵਿੱਚ ਕਲੇਸ਼ ਆ ਬਈ। ਅੱਜ ਕੱਲ੍ਹ ਲੋਕੀ ਡਿਪਰੈਸ਼ਨ ਦੇ ਸ਼ਿਕਾਰ ਹੋਏ ਪਏ ਆ। ਅੱਜ ਕੱਲ੍ਹ ਲੋਕਾਂ ਦੇ ਗੁੱਸੇ ਗਿਲੇ ਬਹੁਤ ਜ਼ਿਆਦੇ ਆ। ਅੱਜ ਕੱਲ੍ਹ ਲੋਕਾਂ ਨੂੰ ਗੁੱਸਾ ਬਹੁਤ ਆਉਂਦਾ ਆ। ਕੱਲ੍ਹ ਨੂੰ ਆਪਣਾ ਵੀ ਕੋਈ ਪਿਓ ਜਾਂ ਆਪਣੀ ਮਾਂ ਜਾਂ ਧੀ ਪੁੱਤ ਕੋਈ ਵੀ ਹੋ ਸਕਦਾ ਜਿਹੜਾ ਕਿ ਜਾ ਕੇ ਸੁਸਾਈਡ ਕਰਨ ਬਾਰੇ ਸੋਚ ਸਕਦਾ ਆ। ਜੇ ਬਈ ਤੂੰ ਉਸ ਬਜ਼ੁਰਗ ਨੂੰ ਰੋਕ ਲੈਂਦਾ ਨਾ, ਤਾਂ ਉਸ ਤੋਂ ਵੱਡਾ ਕੋਈ ਪੁੰਨ ਦਾ ਕੰਮ ਨਹੀਂ ਸੀ ਹੋਣਾ, ਭਾਵੇਂ ਥੋੜੀ ਲੱਖ ਦੁਸ਼ਮਣੀ ਹੋਵੇ। ਮੈਂ ਬਈ ਇੱਕ ਗੱਲ ਕਹਿਣਾ, ਬੇਸ਼ੱਕ ਦੁਸ਼ਮਣ ਦਾ ਪੁੱਤ ਵੀ ਕਿਉਂ ਨਾ ਹੋਵੇ ਬਈ, ਜੇ ਉਹ ਤੁਹਾਡੀਆਂ ਅੱਖਾਂ ਸਾਹਮਣੇ ਆਤਮ ਹੱਤਿਆ ਕਰਦਾ ਨਾ, ਤਾਂ ਆਪਣਾ ਰੋਕਣ ਦਾ ਬਈ ਫਰਜ਼ ਬਣਦਾ। ਦੁਸ਼ਮਣੀ ਆਪਦੀ ਥਾਂ ਤੇ ਆ, ਪਰ ਆਤਮ ਹੱਤਿਆ ਆਪਦੀ ਥਾਂ ਤੇ ਆ ਬਈ। ਇੱਕ ਹੁੰਦੀ ਆ ਬਈ ਅਣਖ ਦੀ ਮੌਤ, ਵੀ ਤੁਹਾਡੀ ਯਾਰ ਕਿਸੇ ਨਾਲ ਲੜਾਈ ਹੋ ਗਈ, ਗੰਡਾਸੇ ਚੱਲ ਪਏ, ਗੋਲੀਆਂ ਚੱਲ ਪਈਆਂ, ਚਲੋ ਬੰਦਾ ਲੜਾਈ ਦੇ ਵਿੱਚ ਮਾਰਿਆ ਗਿਆ, ਉਹ ਗੱਲ ਹੁੰਦੀ ਆ ਵੱਖਰੀ। ਇੱਕ ਗੱਲ ਉਹ ਆ ਕਿ ਬੰਦੇ ਦਾ ਯਾਰ ਹੌਸਲਾ ਟੁੱਟਿਆ, ਬੰਦਾ ਮਾਨਸਿਕ ਤੌਰ ਤੇ ਪਤਾ ਨਹੀਂ ਕਿੰਨਾ ਕੁ ਟੁੱਟ ਗਿਆ ਤੇ ਵਿਚਾਰਾ ਆ ਕੇ ਆਤਮ ਹੱਤਿਆ ਕਰਨ ਲੱਗਿਆ ਤੇ ਆਪਾਂ ਸਾਹਮਣੇ ਦੇਖੀ ਜਾਂਦੇ ਆ। ਬੇਸ਼ੱਕ ਆਪਣਾ ਦੁਸ਼ਮਣ ਵੀ ਕਿਉਂ ਨਾ ਹੋਵੇ ਯਾਰ, ਇਹੋ ਜੀ ਮੌਤ ਤਾਂ ਬਈ ਦੁਸ਼ਮਣ ਨੂੰ ਵੀ ਮਰਨ ਨਹੀਂ ਦੇਣਾ ਚਾਹੀਦਾ, ਜਿਹੋ ਜੀ ਮੌਤ ਵਿਚਾਰਾ ਬਜ਼ੁਰਗ ਮਰਿਆ। ਬਾਈ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਆਪਣਾ ਪਿੰਡਾਂ ਦੇ ਵਿੱਚ ਭਾਈਚਾਰਾ ਹੁੰਦਾ, ਚਲੋ ਛੋਟੀਆਂ-ਮੋਟੀਆਂ ਗੱਲਾਂ ਆਪਣੇ 'ਚ ਆਮ ਹੁੰਦੀਆਂ ਨੇ, ਜਿੱਥੇ ਰਹਿਣਾ ਬਈ ਉੱਥੇ ਗੱਲਾਂ ਵੀ ਹੁੰਦੀਆਂ ਨੇ। ਚਲੋ ਤੁਹਾਡੇ ਕੋਈ ਗਿਲੇ ਸ਼ਿਕਵੇ ਲੱਖ ਹੋਣਗੇ ਆਪਸ ਦੇ ਵਿੱਚ, ਪਰ ਬਈ ਮੇਰੇ ਹਿਸਾਬ ਨਾਲ ਇਸ ਤੋਂ ਵੱਡੀ ਮਰੀ ਜ਼ਮੀਰ ਵਾਲਾ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ, ਜਿਹਦੀਆਂ ਅੱਖਾਂ ਸਾਹਮਣੇ ਬੰਦੇ ਨੇ ਦਾਤਰੀ ਨਾਲ ਪਹਿਲਾਂ ਦਵਾਈ ਵਾਲੀ ਸ਼ੀਸ਼ੀ ਖੋਲੀ, ਫੇਰ ਉਹਨੇ ਦਵਾਈ ਮੂੰਹ ਨੂੰ ਲਾਈ, ਫੇਰ ਉਹਨੇ ਪਾਣੀ ਪੀਤਾ। ਇੰਨੇ ਜਿੰਨੇ ਟਾਈਮ 'ਚ ਤੂੰ ਕੈਮਰਾ ਲਾ ਕੇ ਬੈਠਾ ਸੀ ਉਸ ਬਜ਼ੁਰਗ ਤੇ, ਇੰਨੇ ਟਾਈਮ ਤੋਂ ਭੱਜ ਕੇ ਜਾ ਕੇ ਤੇ ਉੱਥੋਂ ਦਵਾਈ ਖੋਹ ਕੇ ਸੁੱਟ ਸਕਦਾ ਸੀਗਾ। ਤੇ ਉਹ ਵੀਡੀਓ ਦੇਖ ਕੇ ਪੰਜਾਬ ਦੇ ਹਰੇਕ ਬੰਦੇ ਦਾ ਮਨ ਦੁਖੀ ਹੋਇਆ ਹੋਊਗਾ ਯਾਰ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਲਾਹਣਤੀ ਬੰਦੇ ਬੈਠੇ ਆ। ਤੇ ਬਈ ਇੱਕ ਗੱਲ ਹੋਰ, ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਲੋਕਾਂ ਨੂੰ ਹਾਰਟ ਅਟੈਕ ਬਹੁਤ ਜ਼ਿਆਦਾ ਹੁੰਦੇ ਆ, ਤੇ ਲੋਕਾਂ ਨੇ ਇੱਕ ਮੰਨ ਲਓ ਰਿਵਾਜ ਹੀ ਬਣਾ ਲਿਆ ਕਿ ਜੇ ਸੜਕ ਤੇ ਕੋਈ ਜਵਾਨ ਮੁੰਡਾ ਡਿੱਗਾ ਪਿਆ ਤੇ ਕੋਈ ਉਹਦੇ ਨੇੜੇ ਨਹੀਂ ਜਾਂਦਾ ਉਹਨੂੰ ਚੁੱਕਣ ਲਈ। ਹਰੇਕ ਬੰਦਾ ਕਹਿੰਦਾ ਉਹ ਚਿੱਟੇ ਵਾਲਾ ਹੋਊ, ਚਿੱਟੇ ਵਾਲਾ ਹੋਊ। ਬਾਈ ਹਰੇਕ ਬੰਦਾ ਚਿੱਟਾ ਤਾਂ ਨਹੀਂ ਲਾਉਂਦਾ ਫਿਰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ। ਬਾਈ ਅੱਜ ਕੱਲ੍ਹ ਹਾਰਟ ਅਟੈਕ ਇੰਨੇ ਕੁ ਜ਼ਿਆਦਾ ਹੁੰਦੇ ਆ, ਗੱਲਾਂ ਛੱਡ ਦਿਓ। ਪਰ ਹਰੇਕ ਦੀ ਜ਼ਬਾਨ 'ਚ ਇੱਕੋ ਗੱਲ ਹੁੰਦੀ ਹੈ, ਜੇ ਕੋਈ ਜਵਾਨ ਮੁੰਡਾ ਡਿੱਗਾ ਪਿਆ ਉਹਨੂੰ ਚੱਕਣਾ ਨਹੀਂ, ਉਹਨੂੰ ਪਾਣੀ ਨਹੀਂ ਪੁੱਛਣਾ, ਬਸ ਇੱਕੋ ਗੱਲ ਕਹਿ ਦੇਣਗੇ ਇਹ ਚਿੱਟੇ ਵਾਲਾ ਹੋਊ, ਚਿੱਟੇ ਵਾਲਾ ਹੋਊ। ਤੇ ਬਾਈ ਜਿਸ ਦਿਨ ਆਪਣਾ ਧੀ ਪੁੱਤ ਜਾਂ ਆਪਣਾ ਭਰਾ ਜਾਂ ਆਪਣਾ ਪਿਓ ਉਸ ਜਗ੍ਹਾ ਤੇ ਡਿੱਗਿਆ ਹੋਇਆ ਤੇ ਕਿਸੇ ਨੇ ਨਾ ਚੱਕਿਆ, ਕਿਸੇ ਨੇ ਪਾਣੀ ਦੀ ਘੁੱਟ ਨਾ ਪਿਆਈ, ਤੇ ਹਰੇਕ ਬੰਦਾ ਇਹ ਕਹਿ ਕੇ ਲੰਘ ਗਿਆ ਵੀ ਚਿੱਟੇ ਵਾਲਾ ਹੋਊ, ਚਿੱਟੇ ਵਾਲਾ ਹੋਊ, ਉਦੇ ਪਤਾ ਲੱਗੂਗਾ ਵੀ ਆਪਣਾ ਕਾਲਜਾ ਕਿਵੇਂ ਪਾਟਦਾ, ਆਪਣੇ ਦਿਲ ਤੇ ਕੀ ਬੀਤਦੀ ਹੈ। ਇਸ ਕਰਕੇ ਬਾਈ ਜੇ ਕੋਈ ਸੜਕ ਤੇ ਗੱਭਰੂ ਪੁੱਤਰ ਕਿਸੇ ਦਾ ਡਿੱਗਿਆ ਮਿਲਦਾ ਨਾ ਬਾਈ, ਤੇ ਉਹਨੂੰ ਚਿੱਟੇ ਵਾਲਾ ਕਹਿ ਕੇ ਨਾ ਛੱਡ ਜਾਇਆ ਕਰੋ। ਉਹਨੂੰ ਹਾਰਟ ਅਟੈਕ ਵੀ ਹੋ ਸਕਦਾ, ਉਹਨੂੰ ਚੱਕਰ ਆ ਕੇ ਵੀ ਡਿੱਗਿਆ ਹੋ ਸਕਦਾ, ਘਰੇ ਸੌ ਟੈਨਸ਼ਨਾਂ ਲੈ ਕੇ ਆਇਆ ਹੁੰਦਾ ਬੰਦਾ, ਸੌ ਦੁੱਖ ਤਕਲੀਫ ਹੁੰਦੀ ਆ, ਉਹਨੂੰ ਪਾਣੀ ਦੀ ਘੁੱਟ ਪਿਆ ਦਿਆ ਕਰੋ, ਉਹਨਾਂ ਦੇ ਘਰੇ ਫੋਨ ਕਰ ਦਿਆ ਕਰੋ, ਤੁਹਾਡਾ ਮੁੰਡਾ ਇੱਥੇ ਡਿੱਗਿਆ ਪਿਆ ਸੀ, ਪਾਣੀ ਪੂਣੀ ਪਿਆਇਆ ਆ ਤੇ ਇਹਨੂੰ ਆ ਕੇ ਲੈ ਜਾਓ। ਹਰੇਕ ਬੰਦਾ ਨਸ਼ੇੜੀ ਨਹੀਂ ਹੈਗਾ ਇੱਥੇ। ਜੇ ਕਿਸੇ ਦਾ ਐਕਸੀਡੈਂਟ ਹੋ ਜੇ, ਆ ਸਾਡੇ ਵਾਲੇ ਕੀ ਕਰਨਗੇ, ਕੱਢਿਆ ਕੈਮਰਾ ਵੀਡੀਓ ਬਣਾਉਣ ਬਹਿ ਜਾਣਗੇ। ਜੇ ਕੋਈ ਲੜੀ ਜਾਂਦਾ, ਕੱਢਿਆ ਕੈਮਰਾ ਵੀਡੀਓ ਬਣਾਉਣ ਪੈ ਜਾਣਗੇ। ਬਾਈ ਹੋਰ ਵੀ ਬਹੁਤ ਕੰਟੈਂਟ ਹੈਗੇ ਆ। ਮੈਂ ਇਹ ਨਹੀਂ ਕਹਿੰਦਾ ਵੀਡੀਓ ਨਾ ਬਣਾਓ, ਮੈਂ ਵੀ ਵੀਡੀਓ ਬਣਾਉਣਾ, ਪਰ ਬਾਈ ਮੈਂ ਇਹੋ ਜਿਹੀ ਕਦੇ ਵੀਡੀਓ ਨਹੀਂ ਬਣਾਈਆਂ ਵੀ ਕੋਈ ਕਿਸੇ ਦਾ ਧੀ ਪੁੱਤ ਡਿੱਗਿਆ ਪਿਆ ਤੇ ਵੀਡੀਓ ਬਣਾ ਕੇ ਪਾ ਦਿਓ, ਉਹਨੂੰ ਪਾਣੀ ਦਾ ਗਲਾਸ ਹੀ ਨਾ ਪੁੱਛੋ। ਬਾਈ ਜਿੰਨਾ ਟਾਈਮ ਤੁਸੀਂ ਵੀਡੀਓ ਬਣਾਉਣ ਤੇ ਲਾਉਂਦੇ ਹੋ ਨਾ, ਓਨਾ ਟਾਈਮ ਜੇ ਤੁਸੀਂ ਉਹਨੂੰ ਪਾਣੀ ਦੀ ਘੁੱਟ ਪਿਆ ਦੋਗੇ ਤਾਂ ਅਗਲੇ ਦੀ ਜਾਨ ਬਚ ਜਾਊਗੀ। ਹਾਂ, ਵੀਡੀਓ ਉੱਥੇ ਬਣਾਓ ਜਿੱਥੇ ਯਾਰ ਕਿਸੇ ਦੇ ਭਲੇ ਦੀ ਗੱਲ ਆ।
ਮੰਨ ਲਓ ਕਿਸੇ ਦਾ ਐਕਸੀਡੈਂਟ ਹੋ ਗਿਆ, ਤੁਸੀਂ ਪਹਿਲਾਂ ਉਹਨੂੰ ਪਾਣੀ ਪੂਣੀ ਪਿਆਓ। ਜੇ ਉਹ ਬੰਦਾ ਬੋਲਣ ਦੀ ਹਾਲਤ ਦੇ ਵਿੱਚ ਨਹੀਂ ਹੈਗਾ, ਤੁਸੀਂ ਫਿਰ ਵੀਡੀਓ ਪਾ ਦਿਓ ਵੀ ਆਹ ਗੱਡੀ ਨੰਬਰ ਆ, ਫਲਾਣਾ ਰੋਡ ਤੇ ਐਕਸੀਡੈਂਟ ਹੋ ਗਿਆ ਬਈ, ਤੇ ਜੇ ਇਹਨਾਂ ਦੇ ਘਰਦਿਆਂ ਤੱਕ ਆ ਵੀਡੀਓ ਪਹੁੰਚਦੀ ਕਰ ਦਿਓ, ਆ ਕੇ ਆਪਦੇ ਮਰੀਜ਼ ਨੂੰ ਸਾਂਭ ਲੈਣ। ਉਹ ਤਾਂ ਹੋਈ ਬੰਦਿਆਂ ਵਾਲੀ ਗੱਲ। ਬੰਦੇ ਦਾ ਐਕਸੀਡੈਂਟ ਹੋਇਆ, ਬੰਦੇ ਦਾ ਖੂਨੋਂ ਖੂਨ ਹੋਇਆ ਪਿਆ, ਬੰਦਾ ਪਾਣੀ ਖੂਨੋਂ ਮਰੀ ਜਾਂਦਾ, ਤੇ ਆਪਣੇ ਵਾਲੇ ਪਹਿਲਾਂ ਵੀਡੀਓ ਬਣਾਉਣਗੇ, ਹੋਰ ਕੁਝ ਨਹੀਂ ਕਰਦੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ ਕਿ ਜੇ ਕਿਸੇ ਦਾ ਕੋਈ ਗੱਭਰੂ ਪੁੱਤ ਸੜਕ ਤੇ ਡਿੱਗਿਆ ਪਿਆ ਹੁੰਦਾ ਨਾ ਬਾਈ, ਤੇ ਉਹਨੂੰ ਚਿੱਟੇ ਵਾਲਾ ਕਹਿ ਕੇ ਨਾ ਛੱਡ ਜਾਇਆ ਕਰੋ। ਕਿਰਪਾ ਕਰਕੇ ਉਹਨੂੰ ਪਾਣੀ ਦੀ ਘੁੱਟ ਜ਼ਰੂਰ ਪਿਆਇਆ ਕਰੋ। ਪਾਣੀ ਦੀ ਘੁੱਟ ਨਾਲ ਹੀ ਕਈ ਵਾਰੀ ਬੰਦਾ ਬਚ ਜਾਂਦਾ ਹੁੰਦਾ ਤੇ ਕਿਸੇ ਦਾ ਘਰ ਉੱਜੜਨ ਤੋਂ ਬਚ ਜਾਂਦਾ ਹੁੰਦਾ। ਬਾਕੀ ਬਈ ਆਪੋ ਆਪਣੀ ਸਿਆਣਪ ਆ, ਆਪੋ ਆਪਣਾ ਕਹਿਣਾ ਤੇ ਆਪੋ ਆਪਣਾ ਮੰਨਣਾ, ਇੱਥੇ ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਪਰ ਅਸਲ ਪਤਾ ਬਈ ਉਸ ਦਿਨ ਲੱਗਦਾ ਜਿਸ ਦਿਨ ਅੱਗ ਆਪਦੇ ਘਰੇ ਲੱਗਦੀ ਹੈ। ਬਸ ਪਤਾ ਹੀ ਉਸ ਦਿਨ ਲੱਗਦਾ ਜਿਸ ਦਿਨ ਅੱਗ ਆਪਦੇ ਘਰੇ ਲੱਗਦੀ ਆ। ਬਗਾਨੇ ਚੁੱਲ੍ਹਿਆਂ ਦੀ ਅੱਗ ਦਾ ਸੇਕ ਕਿਸੇ ਨੂੰ ਨਹੀਂ ਲੱਗਦਾ ਇੱਥੇ। ਤੇ ਜੇ ਕੁਝ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਧੰਨਵਾਦ।